ਤੇ ਸਭ ਤੋਂ ਪਹਿਲਾਂ ਜੀ ਆਸਟ੍ਰੇਲੀਆ ਫੇਰੀ ਬਾਰੇ ਕੁਝ ਦੱਸੋ।
ਆਸਟ੍ਰੇਲੀਆ ਬਹੁਤ ਅੱਛਾ ਲੱਗਿਆ, ਬੜਾ ਪੋਜ਼ਿਟਿਵ ਹੈ, ਬੜਾ ਪੀਸ ਹੈ।
ਕੋਈ ਸੀ, ਹਾਂ ਮੇਰਾ ਕੋਈ ਸੀ, ਕਿ ਗੱਲ ਦਿਲ ਤੇ ਲਵਾਈ।
ਪਰ ਐਜ਼ ਐਜ਼ ਐਨ ਅਫਸਾਜ
ਮੇਰਾ ਕਹਿਣ ਦਾ ਮਕਸਦ ਇਹ ਹੈ ਕਿ ਗਾਣੇ ਸਾਰਿਆਂ ਦੇ ਹੀ ਬਹੁਤ ਸੋਹਣੇ ਆਉਂਦੇ ਆ, ਬੜੀ ਮਿਹਨਤ ਨਾਲ ਕੀਤੇ ਹੁੰਦੇ ਆ ਸਾਰਿਆਂ ਨੇ।
ਬਿਲਕੁਲ ਹਾਂਜੀ।
ਤੁਸੀਂ ਸਾਰੇ ਗਾਣਿਆਂ ਨੂੰ ਸੁਣਿਆ ਜਾਵੇ ਤੇ ਤੁਸੀਂ ਚਾਹੋ ਤਾਂ ਗਾਣੇ ਇੱਕ ਵਾਰ ਨਹੀਂ, ਬਹੁਤ ਸਾਰੇ ਵਾਇਰਲ ਹੋ ਸਕਦੇ।
ਅੱਜ ਆਪਾਂ ਜਿਹੜੀ ਸ਼ਖਸੀਅਤ ਨੂੰ ਤੁਹਾਡੇ ਸਾਹਮਣੇ ਕਰਨ ਜਾ ਰਹੇ ਹਾਂ ਜੀ, ਬਹੁਤ ਹੀ ਬੁਲੰਦ ਅਤੇ ਸੁਰੀਲੀ ਆਵਾਜ਼ ਦੀ ਮਲਕਾ ਨੇ, ਕਿਸੇ ਵੀ ਜਾਣਕਾਰੀ ਦੇ ਮੁਹਤਾਜ ਨਹੀਂ ਹੈ ਤੇ ਨਾ ਹੀ ਮੇਰੇ ਕੋਲ ਸ਼ਬਦ ਆ ਵੀ ਉਹਨਾਂ ਦੀ ਜਿਹੜੀ ਮੈਂ ਇੰਟਰੋਡਕਸ਼ਨ ਕਰਵਾ ਸਕਾਂ। ਉਹਨਾਂ ਬਾਰੇ ਸਿਰਫ ਇੰਨਾ ਹੀ ਕਹੂੰਗਾ ਕਿ ਕੀ ਕਹਾਂ ਨਾ ਕਹਾਂ ਤੁਹਾਡੇ ਬਾਰੇ, ਸਿਫਤਾਂ ਵਾਲੇ ਸ਼ਬਦ ਮੁਕਾ ਗਏ ਸ਼ਾਇਰ ਸਾਰੇ। ਸੋਨਾ ਬਹੁਤ ਪਸੰਦ ਆਈ ਉਹਨਾਂ ਨੂੰ ਤੇ ਕਾਰਨ ਉਹਦੇ ਵਿੱਚ ਇਹ ਕੀ ਆ ਵੀ ਜਿੰਨਾ ਸ਼ੁੱਧ ਸੋਨਾ ਉਹ ਪਾਉਂਦੇ ਨੇ, ਉਨਾ ਹੀ ਸ਼ੁੱਧ ਉਹ ਗਾਉਂਦੇ ਨੇ। ਮੇਰੀ ਮੁਰਾਦ ਹੈ ਜੀ ਪੰਜਾਬ ਦੀ ਸੁਰੀਲੀ ਗਾਇਕਾ, ਜਿਨ੍ਹਾਂ ਨੇ ਆਪਣੀ ਮਿਹਨਤ, ਲਗਨ, ਜਜ਼ਬੇ, ਆਵਾਜ਼ ਨਾਲ ਇਕੱਲੇ ਪੰਜਾਬ ਵਿੱਚ ਹੀ ਨਹੀਂ ਬਲਕਿ ਦੁਨੀਆ ਦੇ ਕੋਨੇ-ਕੋਨੇ ਵਿੱਚ ਇੱਕ ਆਪਣਾ ਖਾਸ ਜਗ੍ਹਾ ਬਣਾਈ ਆ, Afsana Khan ਹੋਣਾ ਦੀ। ਸਾਡੇ ਪ੍ਰੋਗਰਾਮ ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
Thank you so much and ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਤੇ ਸਭ ਤੋਂ ਪਹਿਲਾਂ ਜੀ ਆਸਟ੍ਰੇਲੀਆ ਫੇਰੀ ਬਾਰੇ ਕੁਝ ਦੱਸੋ।
ਆਸਟ੍ਰੇਲੀਆ ਬਹੁਤ ਅੱਛਾ ਲੱਗਿਆ, ਬੜਾ ਪੋਜ਼ਿਟਿਵ ਹੈ, ਬੜਾ ਪੀਸ ਹੈ ਤੇ ਬਹੁਤ ਅੱਛਾ ਹੈ। ਮੈਲਬਰਨ ਔਰ ਬ੍ਰਿਸਬੇਨ ਖਾਸ ਕਰਕੇ ਬਹੁਤ ਅੱਛੇ ਲੱਗੇ।
ਅੱਛਾ, ਤੁ- ਤੁਸੀਂ ਪਹਿਲਾਂ ਵੀ ਆਉਂਦੇ ਰਹਿੰਦੇ ਹੋ, ਪਹਿਲੀ ਵਾਰ ਆਏ?
ਮੈਂ ਮੈਂ ਸੈਕਿੰਡ ਟਾਈਮ ਆਈ।
ਅੱਛਾ ਜੀ। ਪਰ ਐਜ਼ ਐਜ਼ ਐਨ ਅਫਸਾਜ, ਜਿਵੇਂ ਮੈਂ ਤੁਹਾਡੇ ਚਾਹੁੰਦਾ ਮੈਂ ਇੱਕ ਨਾਮ ਦਿੱਤਾ ਹੈ ਨਾ ਜੀ, ਤੇ ਹੁਣ ਅਫਸਾਜ,
ਹਾਂ, ਪਹਿਲਾਂ ਮੈਂ ਅਫਸਾਨਾ ਆਈ ਸੀ, ਹੁਣ ਅਸੀਂ ਅਫ ਅਫਸਾਜ ਆਏ ਹਾਂ, ਮੈਂ ਔਰ ਸਾਜ, ਤੇ ਹੁਣ ਤਾਂ ਬਹੁਤ ਬਹੁਤ ਹੀ ਅੱਛਾ ਲੱਗ ਰਿਹਾ ਮਤਲਬ।
ਬਹੁਤ ਅੱਛਾ ਲੱਗਿਆ।
ਯੈਸ
ਦੋ ਸਾਲ ਹੋ ਗਏ ਹੈ ਨਾ ਜੀ ਤੁਹਾਨੂੰ ਵਿਆਹ ਦੀਆਂ ਬਹੁਤ ਬਹੁਤ ਵਧਾਈਆਂ। ਤੇ ਨਾਲੇ ਜਿਹੜੇ ਗਾਣੇ ਨੇ ਹੈ ਨਾ ਜੀ, ਵੀ ਰੀਸੈਂਟ ਗਾਣੇ ਦੀ ਗੱਲ ਕਰੀਏ, ਜ਼ਹਿਰ ਮੁਹੱਬਤ ਤੇ ਮੁਹੱਲਾ, ਉਹਨਾਂ ਵੱਲੋਂ ਵੀ ਦਰਸ਼ਕ ਉਹਨਾਂ ਨੂੰ ਦਰਸ਼ਕਾਂ ਵੱਲੋਂ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਹੈ ਨਾ ਜੀ।
ਜੀ। Thank you so much. ਪਹਿਲਾਂ ਤਾਂ ਤੁਹਾਡੀਆਂ ਵਧਾਈਆਂ ਐਕਸੈਪਟ ਕਰਦੀ ਹਾਂ ਕਿ ਤੁਸੀਂ ਅਹ, ਇੰਨਾ ਪਿਆਰ ਦਿੰਦੇ ਹੋ ਸਾਨੂੰ ਦੋਨਾਂ ਨੂੰ। ਤੇ ਮੁਹੱਲਾ ਐਂਡ ਜ਼ਹਿਰ ਮੁਹੱਬਤ ਤੇ ਕੋਈ ਸੀ, ਅਹ, ਇਹ ਸਭ ਤੁਹਾਡੇ ਬਣਾਏ ਗਾਣੇ ਆ ਤੇ ਤੁਸੀਂ ਪਿਆਰ ਕਰ ਰਹੇ ਹੋ, ਬਹੁਤ ਵਧੀਆ ਲੱਗਦਾ। ਤੇ ਅਸੀਂ ਫਿਰ ਇਹੀ ਕੋਸ਼ਿਸ਼ ਰਹਿੰਦੀ ਆ ਕਿ ਅਹ, ਜੇ ਤੁਸੀਂ ਪਿਆਰ ਕਰਦੇ ਹੋ ਤਾਂ ਸਾਡੀ ਜਿਹੜੀ ਮਿਹਨਤ ਹੈ ਡਬਲ ਟ੍ਰਿਪਲ ਹੋ ਜਾਂਦੀ ਹੈ ਕਿ ਅੱਗੇ ਹੋਰ ਤੁਹਾਡੇ ਲਈ ਕੀ ਕੀਤਾ ਜਾਵੇ। ਸੋ ਇੱਦਾਂ ਹੀ ਪਿਆਰ ਕਰਦੇ ਰਹੋ ਤੇ ਅਸੀਂ ਬੈਸਟ ਗਾਣੇ ਦਿੰਦੇ ਰਹਾਂਗੇ।
ਬਿਲਕੁਲ ਜੀ, ਬਿਲਕੁਲ। ਅੱਛਾ, ਹੁਣ ਗਾਣੇ ਦੀ ਗੱਲ ਚੱਲੀ ਹੈ ਨਾ ਜੀ, ਇੱਕ ਮੈਂ ਗਾਣੇ ਬਾਰੇ ਤੁਹਾਡੇ ਜਿਹੜੀ ਗੱਲ ਨੋਟਿਸ ਕੀਤੀ ਹੈ ਨੇ, ਕਈ ਗਾਣੇ ਜਦ ਤੁਸੀਂ ਨਾ ਜਦ ਰਿਲੀਜ਼ ਕਰਦੇ ਹੋ ਓਨੇ ਵਾਇਰਲ ਨਹੀਂ ਹੁੰਦੇ, ਕੁਝ ਸਮਾਂ ਪਾ ਕੇ ਹੈ ਨਾ ਵੀ ਵਿੱਚ ਦੇਖੋ ਵੀ ਇੱਕਦਮ ਹੀ ਵਾਇਰਲ ਹੋ ਜਾਂਦੇ ਨੇ ਦੇਖ ਕੇ।
ਆ ਇਹ ਤੁਸੀਂ ਸਹੀ ਕਹਿ ਰਹੇ ਹੋ। ਅ ਜਦੋਂ ਅਹ, ਹਰ ਇੱਕ ਬੰਦੇ ਦੀ ਨਾ ਇੱਕ ਇੱਕ ਗਾਣੇ ਨਾਲ ਜਾਂ ਦੋ ਗਾਣੇ ਨਾਲ ਪਹਿਚਾਣ ਬਣ ਜਾਂਦੀ ਹੈ।
ਹਾਂਜੀ
ਉਦੋਂ ਬਾਅਦ ਜਿੱਦਾਂ ਆਪਾਂ ਕਲਾਸ ਦੇ ਵਿੱਚ ਹਰ ਸਾਲ ਅਮ, ਕਹਿ ਦੋ ਕਿ ਫਸਟ ਆਈਏ, ਇਹ ਜ਼ਰੂਰੀ ਨਹੀਂ ਹੈ, ਹਨਾ।
ਹਾਂਜੀ ਹਾਂਜੀ ਹਾਂਜੀ
ਅਹ, ਕਈ ਟਾਈਮ ਆਪਣੀ ਸੈਕਿੰਡ ਪੋਜੀਸ਼ਨ, ਕਈ ਉੱਤੋਂ ਦੀ ਬੈਠੇ ਹੁੰਦੇ ਨੇ ਹੋਰ ਗਾਉਣ ਵਾਲੇ, ਇਹ ਵੀ ਲਾ ਲਓ। ਤੇ ਮਤਲਬ ਅਹ, ਹਰ ਗਾਣਾ ਚੱਲਣਾ ਜ਼ਰੂਰੀ ਹੁੰਦਾ, ਕਿਉਂਕਿ ਆਰਟਿਸਟ ਦਾ ਪਤਾ ਤੁਹਾਨੂੰ ਲੱਗ ਜਾਂਦਾ ਵੀ ਇਹ ਟ੍ਰੈਂਡਿੰਗ ਰਹਿ ਚੁੱਕਿਆ ਦਾ ਗਾਣਾ ਹਿੱਟ ਸੀ, ਇਦਾਂ ਦਾ ਗਾਉਂਦਾ।
ਹਾਂਜੀ
ਤਾਂ ਬਾਕੀ ਅੱਜ ਕੱਲ੍ਹ ਜੋ ਚੱਲ ਰਿਹਾ ਉਹ ਇਹੀ ਹੈ ਕਿ ਬਸ ਇਹੀ ਕਹਿੰਦੇ ਕਿ ਹਰ ਗਾਣਾ ਵਾਇਰਲ ਹੋਣਾ ਚਾਹੀਦਾ ਤਾਂ ਇਹ ਆਰਟਿਸਟ ਆ, ਇਹ ਗੱਲ ਨਹੀਂ ਹੋਣੀ ਚਾਹੀਦੀ ਜੋ ਮੈਨੂੰ।
ਹਾਂਜੀ ਹਾਂਜੀ। ਨਹੀਂ, ਮੇਰੇ ਕਹਿਣ ਦਾ ਮਤਲਬ ਇਹ ਸੀ ਨਾ ਵੀ ਜਿਹੜੇ ਤੁਹਾਡੇ ਗਾਣੇ ਨੇ ਨਾ ਵੀ ਕਿ ਇਹ ਹੋਮਿਓਪੈਥੀ ਦੀ ਦਵਾਈ ਵਾਂਗੂ ਨੇ, ਵੀ ਲੋਕਾਂ ਨੂੰ ਕਈ ਵਾਰੀ ਆਇਆ ਹੁੰਦਾ ਨਾ ਵੀ ਥੋੜੀ ਦੇਰ ਨਾਲ ਹੈ ਨਾ ਸਮਝ ਆਉਂਦੇ ਨੇ, ਤੇ ਵੀ ਇਹ ਵੀ ਇੱਕ ਤਾਂ ਹੁੰਦਾ ਵੀ ਆਉਂਦੀ ਚੀਜ਼ ਵਾਇਰਲ ਹੋ ਗਈ ਹੈ ਨਾ।
ਯੈਸ, ਨਹੀਂ ਮੈਂ ਇਹ ਕਹਿੰਦੀ ਹਾਂ ਹੋਣੇ ਚਾਹੀਦੇ ਸਾਰੇ, ਸਾਰਿਆਂ ਦੀ ਮਿਹਨਤ ਇਹੀ ਲੱਗੀ ਹੁੰਦੀ ਕਿ ਹੋਣੇ ਚਾਹੀਦੇ ਆ, ਪਰ ਆਪਾਂ ਤਾਂ ਇਹ ਕਹਿ ਰਹੇ ਹਾਂ ਉੱਪਰ ਵਾਲੇ ਨੂੰ ਜੋ ਅੱਛਾ ਲੱਗਦਾ ਕਰਦਾ ਤਾਂ ਉਹੀ ਹੈ ਨਾ।
ਬਿਲਕੁਲ ਜੀ। ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ।
ਤਾਂ ਇਹ ਫਿਰ ਇੱਥੋਂ ਇਹ ਵੀ ਪਤਾ ਲੱਗਦਾ ਕਿ ਜ਼ਰੂਰੀ ਨਹੀਂ ਹੈ ਕਿ ਹਰ ਗਾਣਾ ਵਾਇਰਲ ਹੋਵੇ।
ਸੰਯਮ ਰੱਖੋ ਨਾ।
ਗਾਣੇ ਬਹੁਤ ਸਾਰੇ ਬਹੁਤ ਸਾਰੇ ਬਹੁਤ ਸੋਹਣੇ ਆ, ਕਈ ਵਾਰ ਰਹਿ ਜਾਂਦੇ ਆ, ਹਨਾ।
ਹਾਂਜੀ, ਬਿਲਕੁਲ ਜੀ। ਹਾਂਜੀ
ਤੇ ਪਰ ਕਈ ਵਾਰ ਇਹ ਹੈ ਜੋ ਰਿਐਲਿਟੀ ਹੈ, ਮੈਂ ਜੋ ਫੀਲ ਕੀਤਾ ਕਿ ਭੇਡ ਚਾਲ ਬਹੁਤ ਹੈ, ਜਿਹੜਾ ਇੱਕ ਚੱਲ ਗਿਆ ਫਿਰ ਆਪਣੀ ਪੂਰੀ ਦੁਨੀਆ 'ਚੋਂ ਗਾਣਾ ਘੁੰਮਦਾ, ਭਾਵੇਂ ਉਹਦਾ ਕਿਸੇ ਦੇ ਸੁਰ ਹੋਵੇ, ਲੈ ਹੋਵੇ, ਤਾਲ ਹੋਵੇ, ਨਾ ਹੋਵੇ, ਉਹ ਨਹੀਂ ਦੇਖਿਆ ਜਾਂਦਾ।
ਹਾਂਜੀ,
ਫਿਰ ਜਿੱਥੇ ਦੁਨੀਆ ਲੱਗੀ ਪਈ ਹੈ ਲੱਗੀ ਪਈ ਹੈ, ਪੂਰਾ ਘਸਾ ਕੇ ਗਾਣਾ ਫਿਰ ਮੁੜਦੇ ਆ। ਸੋ ਮੇਰਾ ਕਹਿਣ ਦਾ ਮਕਸਦ ਇਹ ਹੈ ਕਿ ਗਾਣੇ ਸਾਰਿਆਂ ਦੇ ਹੀ ਬਹੁਤ ਸੋਹਣੇ ਆਉਂਦੇ ਆ, ਬੜੀ ਮਿਹਨਤ ਨਾਲ ਕੀਤੇ ਹੁੰਦੇ ਆ ਸਾਰਿਆਂ ਨੇ, ਤੇ ਸਾਰੇ ਗਾਣਿਆਂ ਨੂੰ ਸੁਣਿਆ ਜਾਵੇ ਤੇ ਤੁਸੀਂ ਚਾਹੋ ਤਾਂ ਗਾਣੇ ਇੱਕ ਵਾਰ ਨਹੀਂ ਬਹੁਤ ਸਾਰੇ ਵਾਇਰਲ ਹੋ ਸਕਦੇ ਆ, ਔਰ ਅੱਛੀਆਂ ਚੀਜ਼ਾਂ ਨੂੰ ਵਾਇਰਲ ਕਰੋ।
ਬਿਲਕੁਲ ਜੀ। ਹਾਂਜੀ, ਬਿਲਕੁਲ ਜੀ। ਨਾ ਪਰ ਤੁਹਾਨੂੰ ਤਾਂ ਜੀ ਦਰਸ਼ਕਾਂ ਦਾ ਹਮੇਸ਼ਾ ਬਹੁਤ ਪਿਆਰ ਮਿਲਿਆ ਤੇ ਉਸ ਦੇ ਨਾਲ ਹੀ ਇੰਡਸਟਰੀ ਦੇ ਲੋਕਾਂ ਦਾ ਵੀ। ਜਿਵੇਂ ਮੈਂ ਗੱਲ ਕਰਾਂ ਨਾ ਜੀ, ਤੁਸੀਂ ਮੇਰੇ ਖਿਆਲ ਦੋ ਹਜ਼ਾਰ ਸਤਾਰਾਂ ਦੇ ਵਿੱਚ ਰਾਈਜ਼ਿੰਗ ਸਟਾਰ ਨਾਂ ਦਾ ਸ਼ੋਅ ਸੀ, ਉਹਦੇ ਵਿੱਚ ਦਲਜੀਤ ਬਾਈ ਨੇ ਤੁਹਾਡੇ ਮੇਰੇ ਖਿਆਲ 'ਚ ਪੈਰੀ ਹੱਥ ਵੀ ਲਾਇਆ ਸੀ ਨਾ ਜੀ, ਵੀ ਬਾਈ ਸਾਲ ਦੀ ਕੁੜੀ ਨੂੰ ਵੀ ਲੋਕਾਂ ਨੂੰ ਪਤਾ ਨਹੀਂ ਹੁੰਦਾ ਵੀ ਕੀ ਕਰ ਰਹੇ ਆ, ਤੇ ਵੀ ਇੰਨਾ ਤੁਸੀਂ ਸਟਰਗਲ ਕੀਤਾ ਹੈ ਨਾ, ਤੇ ਉਹ ਉਹ ਸਿੱਧੂ ਬਾਈ ਨਾਲ ਵੀ ਹੈ ਨਾ ਜਿੰਨੀ ਨੇੜਤਾ ਰਹੀ, ਵੀ ਬਹੁਤ ਤੁਹਾਨੂੰ ਪਿਆਰ ਦਰਸ਼ਕਾਂ ਦਾ ਨਹੀਂ ਬਲਕਿ ਮੈਂ ਕਹਾਂ ਵੀ ਇੰਡਸਟਰੀ ਦੇ ਵਿੱਚ ਨਾ ਕਿਸੇ ਕਿਸੇ ਦੇ ਹਿੱਸੇ ਆਉਂਦਾ ਜੀ, ਤੇ ਪਰ ਤੁਹਾਡੇ ਬਹੁਤ ਹੈ।
ਜੀ ਹਾਂਜੀ ਹਾਂਜੀ, ਬਹੁਤ ਬਹੁਤ ਮੈਨੂੰ ਬਹੁਤ, ਮੈਂ ਬਹੁਤ ਬਲੈਸਡ ਹਾਂ ਇਸ ਚੀਜ਼ ਨੂੰ ਕਿ ਦਰਸ਼ਕ ਸ਼ਾਇਦ ਮੈਨੂੰ ਬਹੁਤ ਘੱਟ ਮਤਲਬ ਦੂਰ ਤੋਂ ਕਈ ਵਧੀਆ ਜੱਜ ਕਰ ਲੈਂਦੇ, ਕਈ ਰੋਂਗ ਜੱਜ ਕਰ ਲੈਂਦੇ ਆ, ਉਹ ਹੁਣ ਉਹਨਾਂ ਦੀ ਥਿੰਕਿੰਗ ਹੁੰਦੀ, ਕਿਉਂਕਿ ਜਿਹਨੂੰ ਮਿਲਾਂਗੇ ਤਦ ਪਤਾ ਲੱਗਦਾ ਕੌਣ ਕਿੱਦਾਂ ਦਾ।
ਉਹ ਤਾਂ ਹਾਂਜੀ ਹਾਂਜੀ।
ਤੇ ਆਰਟਿਸਟਾਂ ਦੇ ਵਿੱਚ ਮੈਨੂੰ ਬਹੁਤ ਪਿਆਰ ਮਿਲਦਾ, ਮੈਂ ਬਹੁਤ ਬਲੈਸਡ ਹਾਂ, ਕਿਉਂਕਿ ਆਰਟਿਸਟਾਂ ਦੇ ਵਿੱਚ ਸਾਡਾ ਕੰਮ ਆ ਬੈਠਣਾ ਉੱਠਣਾ, ਤੇ ਉਹ ਜਾਣ ਜਾਂਦੇ ਨੇ ਕਿ ਕੌਣ ਕਿੱਦਾਂ ਦਾ, ਕੌਣ ਕਿੱਦਾਂ ਦੀ ਹੈ। ਸੋ ਇਸ ਕਰਕੇ ਮੈਂ ਬਲੈਸਡ ਹਾਂ ਕਿ ਮੈਨੂੰ ਬਹੁਤ ਸਾਰੇ ਇੰਡਸਟਰੀ ਦੇ ਆਪਣੇ ਭਰਾ ਨੇ ਜਿਨ੍ਹਾਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਬਹੁਤ ਜ਼ਿਆਦਾ ਪਿਆਰ ਕਰਦੇ ਨੇ ਸਾਰੇ, ਮੇਰਾ ਬੱਚਿਆਂ ਦੀ ਤਰ੍ਹਾਂ ਪਿਆਰ ਕਰਦੇ ਨੇ।
ਨਾ ਨਾ, ਬਿਲਕੁਲ ਜੀ, ਬਿਲਕੁਲ। ਅੱਛਾ, ਇੱਕ ਨਾ ਇੱਕ ਤੁਹਾਡੇ ਗਾਣਿਆਂ ਦੀ ਬਾਬਤ ਗਾਣਿਆਂ ਦੀ ਗੱਲ ਚੱਲੀ ਆ, ਤੇ ਇੱਕ ਮੈਂ ਹੋਰ ਅੱਜ ਦਿਲਚਸਪ ਗੱਲ ਆ ਜਿਹੜੀ ਨੋਟ ਕਰ ਰਿਹਾ ਸੀ ਵੀ ਬਾਕੀ ਆਪਾਂ ਪੰਜਾਬੀ ਗਾਣੇ ਦੇਖੀਏ ਨਾ, ਉਹਨਾਂ ਦੇ ਵਿੱਚ ਵੀ ਜਿਹੜੇ ਗਾਇਕ ਨੇ ਗਾਇਕਾਵਾਂ ਨੇ ਵੀ ਉਹ ਆਪਣੇ ਹਮ ਸਫਰ ਤੋਂ ਚੀਜ਼ਾਂ ਦੀ ਮੰਗ ਕਰਦੇ ਵੀ ਝਾਂਜਰ ਲਿਆ ਦੇ, ਗੱਡੀ ਲਿਆ ਦੇ, ਹਨਾ। ਪਰ ਤੁਹਾਡੇ ਹੁੰਦੇ ਆ ਜ਼ਿਆਦਾ ਲਾਂਭੇ ਹੀ ਹੁੰਦੇ ਨੇ ਹਨਾ ਮੁੰਡਿਆਂ ਨੂੰ, ਮੈਂ ਕਹਿ ਲਵਾਂ ਉਸ ਬਈ
ਨਾ ਉਹ ਬਸ ਇਹੀ ਹੈ ਕਿ ਅਹ, ਦੁਨੀਆ ਲਾਈਕ ਕਰ ਰਹੀ ਹੈ ਅੱਜ ਕੱਲ੍ਹ ਸਾਰੇ।
ਉਸ ਚੀਜ਼ ਨੂੰ
ਮੈਂ ਤਾਂ ਇਹ ਜੋ ਮੈਂ ਦੇਖਿਆ, ਵਿਆਹੇ ਵੀ ਦੁਖੀ ਹੈ ਤੇ ਕੁਆਰੇ ਵੀ ਦੁਖੀ ਹੈ, ਜਿਹਦਾ ਦੇਖੋ ਦਿਲ ਟੁੱਟਿਆ ਹੋਇਆ, ਤਾਂ ਬਸ ਅਮ, ਚੱਲੀ ਜਾਂਦਾ ਔਰ ਲੋਕ ਲਾਈਕ ਕਰ ਰਹੇ ਆ, ਫਿਰ ਸਾਨੂੰ ਉਹਨਾਂ ਦੀ ਡਿਮਾਂਡ ਤੇ ਕੀ ਲਾਈਕ ਕਰ ਰਹੇ ਉਹੀ ਗਾਉਣਾ ਪੈਂਦਾ।
ਚੱਲੀ ਜਾਂਦਾ ਜੀ, ਜਿਹੜਾ ਜ- ਲੋਕਾਂ ਨੂੰ ਪਸੰਦ ਆ ਰਿਹਾ। ਬਿਲਕੁਲ ਜੀ, ਬਿਲਕੁਲ।
ਯੈਸ, ਪਰ ਮੇਰੀ ਕੋਸ਼ਿਸ਼ ਰਹਿੰਦੀ ਹੈ ਕਿ ਹਰ ਤਰ੍ਹਾਂ ਦੇ ਗਾਇਆ ਜਾਵੇ।
ਹਾਂਜੀ ਹਾਂਜੀ ਨਾ ਤਾਂ ਤੁਸੀਂ ਗਾਇਆ ਵੀ ਹਰ ਰੰਗ ਆ ਤੇ ਹਰ ਰੰਗ ਹੀ ਲੋਕਾਂ ਨੇ ਬਹੁਤ ਪਸੰਦ ਕੀਤਾ ਜੀ।
Thank you
ਹੁਣ ਗੱਲ ਕਰਾਂਗੇ ਜੀ ਰਿਐਲਿਟੀ ਰਿਐਲਿਟੀ ਜਿਹੜੇ ਸ਼ੋਅ ਨੇ ਹਨਾ ਵੀ ਅਮ, ਦੋ ਹਜ਼ਾਰ ਬਾਰਾਂ ਦੀ ਮੇਰੇ ਖਿਆਲ ਦੇ ਵਿੱਚ ਆਪਾਂ ਗੱਲ ਕਰੀਏ ਉਹ ਵੌਇਸ ਆਫ ਪੰਜਾਬ ਸ਼ੋਅ ਸੀਗਾ ਹਨਾ ਜੀ, ਉਹ ਤੋਂ ਬਾਅਦ ਦੋ ਹਜ਼ਾਰ ਸਤਾਰਾਂ ਦੇ ਵਿੱਚ ਰਾਈਜ਼ਿੰਗ ਸਟਾਰ ਜਾਂ ਦੋ ਹਜ਼ਾਰ ਇੱਕੀ ਦੇ ਵਿੱਚ ਬਿਗ ਬੌਸ ਹਨਾ, ਤੇ ਬਿਗ ਬੌਸ ਲਈ ਅਸੀਂ ਤੁਹਾਨੂੰ ਬਹੁਤ ਵੋਟਾਂ ਕੀਤੀਆਂ ਨੇ। ਮੈਂ ਕਹਿ ਲਵਾਂ ਜੇ ਸਾਡੇ ਉਂਗਲਾਂ ਦੇ ਪੋਟੇ ਘਸ ਗਏ ਤੁਹਾਨੂੰ ਵੋਟਾਂ ਕਰਦੇ ਕਰਦੇ ਨੂੰ। ਚਾਲੀ ਕੁ ਦਿਨ ਦੀ ਤੁਹਾਡੀ ਜਰਨੀ ਸੀ, ਬਹੁਤ ਵਧੀਆ ਸੀ। ਵਧੀਆ ਇਸ ਕਰਕੇ ਸੀ ਵੀ ਜਿਹੜਾ ਹਰ ਰੰਗ ਆ ਜੀ ਤੁਸੀਂ ਉਹਦੇ ਵਿੱਚ ਚਾਹੇ ਉਹ ਇਮੋਸ਼ਨ ਆ, ਗੁੱਸਾ ਹੈ, ਹਾਸਾ ਠੱਠਾ, ਉਹ ਸਭ ਦਿਖਾਇਆ ਹਨਾ।
ਜੀ।
ਸਵਾਲ ਤੁਹਾਨੂੰ ਇਹ ਹੈ ਜੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਅਫਸਾਨਾ ਖਾਨ ਨੂੰ ਕਿਸੇ ਹੋਰ ਰਿਐਲਿਟੀ ਸ਼ੋਅ ਦੇ ਵਿੱਚ ਦੇਖ ਸਕਦੇ ਹਾਂ?
ਆ ਰਿਐਲਿਟੀ ਸ਼ੋਅ ਤਾਂ ਬਹੁਤ ਸਾਰੇ ਆਫਰਸ ਆਉਂਦੇ ਆ, ਬਟ ਮੈਂ ਜੇ ਮੈਂ ਕਹਿੰਦਾ ਕਿ ਮੈਂ ਕਰੂੰਗੀ ਨਹੀਂ, ਮੈਂ ਅਮ, ਵਧੀਆ ਜੋ ਲੱਗੂ ਉਹ ਕਰੂੰਗੀ, ਕਿਉਂਕਿ ਕਈ ਵਾਰ ਤੁਸੀਂ ਨਾ ਕੁਛ ਡਿਸੀਜਨ ਗਲਤ ਲੈ ਲੈਂਦੇ ਹੋ ਜ਼ਿੰਦਗੀ 'ਚ ਤੇ ਉਹ ਚੀਜ਼ ਕਰਨ ਤੋਂ ਬਾਅਦ ਹੀ ਪਤਾ ਲੱਗਦਾ, ਕਿਉਂਕਿ ਅਹ, ਤੁਸੀਂ ਸਹੀ ਹੁੰਦੇ ਹੋ ਪਰ ਉਸ ਚੀਜ਼ ਦੀ ਰਿਐਲਿਟੀ ਕੁਛ ਹੋਰ ਹੁੰਦੀ ਹੈ, ਹਨਾ।
ਹਾਂਜੀ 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 ਹਾਂਜੀ
ਮੈਂ ਮੇਰੀ ਮੋਸਟਲੀ ਜਿੱਦਾਂ ਮੈਂ ਲਾ ਲਓ ਕਿ ਬਿਗ ਬੌਸ ਕੀਤਾ ਸੀ, ਹਨਾ, ਉੱਥੇ ਮੈਂ ਮੈਂ ਜੋ ਸੀ ਮੈਨੂੰ ਉਹ ਨਹੀਂ ਦਿਖਾਇਆ ਗਿਆ।
ਹਾਂਜੀ ਹਾਂਜੀ
ਸੋ ਕਿਉਂਕਿ ਫਿਰ ਹੁਣ ਤੁਹਾਨੂੰ ਲੋਕਾਂ ਨੂੰ ਨਹੀਂ ਪਤਾ, ਕਿਉਂਕਿ ਉਹ ਚੌਵੀ ਘੰਟੇ ਦੇ ਸ਼ੋਅ ਵਿੱਚੋਂ ਇੱਕ ਘੰਟੇ ਦੇ ਐਪੀਸੋਡ ਵਿੱਚੋਂ ਨੈਗੇਟਿਵਿਟੀ ਜਿਹੜੀ ਹੁੰਦੀ ਆ, ਕਿਉਂਕਿ ਚੌਵੀ ਘੰਟੇ ਦੇ ਵਿੱਚ ਆਪਾਂ ਵੀ ਘਰੇ ਰਹਿੰਦੇ ਹਾਂ ਤਾਂ ਊਚ ਨੀਚ ਵੀ ਹੋ ਜਾਂਦੀ ਹੈ, ਬੋਲ ਬੁਲਾਇਆ ਵੀ ਹੋ ਜਾਂਦਾ ਘਰ 'ਚ, ਪਿਆਰ ਵੀ ਕਰਦੇ ਆ।
ਹਾਂਜੀ ਇਮੋਸ਼ਨਸ ਨੇ ਕਰ ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ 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 ਜੀ।
ਸੋ ਜੇ ਤੁਹਾਨੂੰ ਇਕੱਲਾ ਨੈਗੇਟਿਵਿਟੀ ਦਿਖ ਰਹੀ ਆ, ਉਹ ਉਹਦੀ ਟੀ ਆਰ ਪੀ ਆ, ਤੇ ਪਿਆਰ ਤਾਂ ਕੋਈ ਨਹੀਂ ਦਿਖਾਊਗਾ।
ਹਾਂਜੀ ਹਾਂਜੀ ਨਹੀਂ, ਅਸੀਂ ਤਾਂ ਪਰ ਤੁਹਾਨੂੰ ਬਹੁਤ ਪਿਆਰ ਕੀਤਾ ਜੀ, ਤਾਂ ਹੀ ਤੁਹਾਨੂੰ ਦੱਸਦੇ ਨਾ ਵੀ ਤੇ ਪੰਜਾਬ ਦਾ ਹਾਂਜੀ।
ਹਾਂ, ਸੋ thank you ਜਿਨ੍ਹਾਂ ਨੇ ਜਿਨ੍ਹਾਂ ਨੇ ਸਮਝਿਆ ਉਹਨਾਂ ਦਾ ਬਹੁਤ thank you, ਔਰ ਜਿਨ੍ਹਾਂ ਨੇ ਨਹੀਂ ਸਮਝਿਆ, I think ਜਦੋਂ ਕੋਈ ਨੈਕਸਟ ਕਿਸੇ ਮੰਚ ਤੇ ਜਾਂ ਕਿਤੇ ਵੀ ਮਿਲੇ ਤਾਂ ਜ਼ਰੂਰ ਅ, ਇਸ ਚੀਜ਼ ਨੂੰ ਵੀ ਪ੍ਰੂਫ ਕਰਾਂਗੇ ਕਿ ਅਸੀਂ ਮੈਂ ਕਿੱਦਾਂ ਦੀ ਬੇਸਿਕਲੀ।
ਠੀਕ ਹੈ ਜੀ, ਠੀਕ ਹੈ। ਅੱਛਾ ਜੀ, ਹੁਣ ਗੱਲ ਕਰਦੇ ਹਾਂ ਤੁਹਾਡੇ ਆਉਣ ਵਾਲੇ ਪ੍ਰੋਜੈਕਟਾਂ ਬਾਰੇ ਹਨਾ ਜੀ। ਕੋਈ ਸੋਲੋ ਪ੍ਰੋਜੈਕਟ ਤੁਹਾਡੇ ਦਿਲ ਦੇ ਨੇੜੇ ਹੋਵੇ ਜਾਂ ਕੋਈ ਪ੍ਰੋਜੈਕਟ ਤੁਸੀਂ ਸਾਜ਼ ਦੇ ਨਾਲ ਕਰ ਰਹੇ ਹੋ?
ਬਹੁਤ ਸਾਰੇ ਆ ਰਹੇ ਆ, ਬਹੁਤ ਵਧੀਆ ਆ ਰਹੇ ਨੇ। ਅਮ, ਬਸ ਨੈਕਸਟ ਤੁਸੀਂ ਮੈਨੂੰ ਨੈਕਸਟ ਲੈਵਲ ਤੇ ਦੇਖੋਗੇ ਤੇ ਹਮੇਸ਼ਾ ਇਹੀ ਕੋਸ਼ਿਸ਼ ਆ ਕਿ ਅੱਗੇ ਹੀ ਵਧਦੇ ਰਹੀਏ ਮਿਹਨਤ ਦੇ ਨਾਲ, ਤੇ ਉਸ ਵਾਹਿਗੁਰੂ ਦੀ ਰਜ਼ਾ ਚਾਹੀਦੀ ਹੈ, ਮਿਹਰ ਚਾਹੀਦੀ ਹੈ, ਤੰਦਰੁਸਤੀ ਚਾਹੀਦੀ ਹੈ, ਤੁਹਾਡਾ ਪਿਆਰ ਚਾਹੀਦਾ ਤੇ ਅਮ, ਬਸ ਅੱਗੇ ਬਹੁਤ ਵੱਡੇ ਪ੍ਰੋਜੈਕਟ ਨੇ, ਬਹੁਤ ਅੱਛੇ, ਬਾਲੀਵੁੱਡ ਹੈ ਨਾ, ਹਾਲੀਵੁੱਡ, ਸਾਰੇ ਨੇ।
ਬਿਲਕੁਲ ਬਿਲਕੁਲ ਜੀ। ਨਾ ਨਾ ਬਹੁਤ ਬਹੁਤ ਅਸੀਂ ਕੀ ਕਹਿੰਦੇ ਨੇ ਪ੍ਰਮਾਤਮਾ ਨੂੰ ਹਰ ਵੇਲੇ ਅਰਦਾਸ ਕਰਦੇ ਹਾਂ ਜੀ ਵੀ ਤੁਸੀਂ ਇਦਾਂ ਹੀ ਹਨਾ ਤੇ ਅਹ ਜਿਹੜਾ ਪੰਜਾਬ ਦਾ ਨਾਮ ਉੱਚਾ ਕਰਦੇ ਰਹੋ, ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ ਰਹੋ।
Thank you, thank you.
ਜਾਂਦੇ ਜਾਂਦੇ ਆਪਣੇ ਦਰਸ਼ਕਾਂ ਲਈ, ਆਪਣੇ ਚਾਹਣ ਵਾਲਿਆਂ ਲਈ ਕੋਈ ਸੁਨੇਹਾ?
ਸੁਨੇਹਾ ਇਹ ਦਊਂਗੀ ਕਿ ਅਮ, ਮੋਸਟਲੀ ਨਾ ਅਹ, ਜੋ ਮੈਂ ਫੀਲ ਕੀਤਾ ਜਾਂ ਬਹੁਤ ਸਾਰੇ ਅਸੀਂ ਸਾਰੇ ਆਰਟਿਸਟ ਵੀ ਗੱਲਾਂ ਕਰਦੇ ਹਾਂ ਕਿ ਲੋਕ ਨਾ ਆਰਟਿਸਟ ਨੂੰ ਸਮਝਦੇ ਨਹੀਂ ਆ ਤੇ ਆਰਟਿਸਟ ਨੂੰ ਸਮਝਣਾ ਚਾਹੀਦਾ ਕਿਉਂਕਿ ਉਹ ਕਿਸ ਕੰਡੀਸ਼ਨ 'ਚ ਆ, ਕੀ ਕੀ ਸਿਚੁਏਸ਼ਨ 'ਚ ਹੈਗਾ ਅਹ, ਹਨਾ, ਤੇ ਉਹ ਕਿਸੇ ਨੂੰ ਪਤਾ ਨਹੀਂ ਲੱਗਦਾ।
ਬਿਲਕੁਲ ਜੀ। ਹਾਂਜੀ।
ਸਾਨੂੰ ਹੱਸਣਾ ਪੈਂਦਾ, ਸਾਨੂੰ ਕੰਮ ਕਰਨਾ ਪੈਂਦਾ, ਪਰ ਅਸੀਂ ਕੀ ਕਰਕੇ ਆਏ ਹਾਂ ਪਿੱਛੇ, ਕਿਵੇਂ ਹੈ, ਕੀ ਹੈ, ਉਹ ਹਾਲ ਕੋਈ ਨਹੀਂ ਜਾਣਦਾ।
ਹਾਂਜੀ। ਹਾਂਜੀ।
ਔਰ ਪਤਾ ਕੀ ਕਰਦੇ ਆ, ਇੱਕ ਸੈਕਿੰਡ 'ਚ ਜੱਜ ਕਰ ਲੈਂਦੇ, ਇੱਕ ਮਿੰਟ 'ਚ ਜੱਜ ਕਰ ਲੈਂਦੇ ਆ। ਜੱਜ ਨਾ ਕਿਸੇ ਨੂੰ ਕਰੋ, ਚਾਹੇ ਮੈਂ ਨਹੀਂ ਕਹਿੰਦੀ ਕਿ ਆਰਟਿਸਟ ਆ, ਚਾਹੇ ਕੋਈ ਵੀ ਹੈ, ਕਿਉਂਕਿ ਤੁਸੀਂ ਰੋਂਗ ਹੋ ਜਾਂਦੇ ਹੋ।
ਬਿਲਕੁਲ। ਹਾਂਜੀ।
ਇਹ ਮੇਰਾ ਪਰਸਨਲ ਐਕਸਪੀਰੀਅੰਸ ਆ ਤੇ ਅਮ, ਬਹੁਤ ਸਾਰੇ ਲੋਕ ਗਲਤ ਜੱਜ ਕਰਦੇ, ਨਹੀਂ ਕਰਨਾ ਚਾਹੀਦਾ।
ਹਾਂਜੀ।
ਕਿਸੇ ਨੂੰ ਵੀ ਇੰਨੀ ਅਥਾਰਟੀ ਨਹੀਂ ਹੈ ਕਿ ਤੁਸੀਂ ਕਿਸੇ ਨੂੰ ਜੱਜ ਕਰ ਲਓ। ਜੱਜ ਕਰਨ ਵਾਲਾ ਉੱਪਰ ਵਾਲਾ ਹਨਾ, ਆਪਾਂ ਕੌਣ?
ਬਿਲਕੁਲ। ਉਹ ਕਰਨਾ, ਹਾਂਜੀ।
ਪਰ ਇੱਥੇ ਚੱਲਦਾ ਇਹ ਇਹ ਚੀਜ਼ਾਂ ਨੂੰ ਬੰਦ ਕੀਤਾ ਜਾਵੇ ਤੇ ਬਸ ਇਹੀ ਕਹੂੰਗੀ, ਪੋਜ਼ਿਟਿਵ ਰਹੋ, ਆਪਣੇ ਆਪਣੇ ਕੰਮ ਤੇ ਫੋਕਸ ਕਰੋ ਤੇ ਜੇ ਤੁਹਾਨੂੰ ਚੰਗਾ ਲੱਗਦਾ ਉਹਨੂੰ ਪਿਆਰ ਕਰੋ, ਜੇ ਨਹੀਂ ਲੱਗਦਾ ਤਾਂ ਉਹਨੂੰ ਮਤਲਬ ਇਹ ਥੋੜਾ ਕਿ ਤੁਹਾਨੂੰ ਕੋਈ ਫੋਰਸ ਕੀਤਾ ਜਾ ਰਿਹਾ ਕਿ ਤੁਸੀਂ ਉਹਨੂੰ ਪਿਆਰ ਹੀ ਕਰਨਾ।
ਹਾਂਜੀ। ਹਾਂਜੀ। ਹਾਂਜੀ।
ਨਹੀਂ ਕੀਤਾ ਜਾਂਦਾ ਤਾਂ ਲੀਵ it ਕਰੋ, ਪਰ ਬੁਰਾ ਨਾ ਕਿਸੇ ਨੂੰ ਬੋਲੋ, ਕਿਉਂਕਿ ਤੁ- ਤੁਸੀਂ ਬੁਰਾ ਬੋਲਦੇ ਹੋ ਅਹ, ਉਹਨੂੰ ਤਾਂ ਸਾਨੂੰ ਜਾਂ ਹੋਰ ਕਿਸੇ ਨੂੰ ਫਰਕ ਤਾਂ ਪੈਂਦਾ ਨਹੀਂ, ਤੁਹਾਡੀ ਜ਼ੁਬਾਨ ਗੰਦੀ ਹੁੰਦੀ ਹੈ ਔਰ ਉੱਪਰ ਵਾਲਾ ਦੇਖ ਰਿਹਾ, that's it.
ਹਾਂਜੀ। ਨਹੀਂ ਨਹੀਂ, ਪਰ ਤੁਸੀਂ ਹਮੇਸ਼ਾ ਹੀ, ਮੈਂ ਅਸੀਂ ਆਸ ਕਰਦੇ ਵੀ ਚੜ੍ਹਦੀ ਕਲਾ 'ਚ ਰਹੋ ਤੇ
ਹਾਂ, ਤਾਂ ਮੈਨੂੰ ਇਹ ਹੈ ਕਿ ਸਾਰੇ ਪੋਜ਼ਿਟਿਵ ਰਹਿਣ, ਆਪਣੇ ਆਪਣੇ ਕੰਮ ਤੇ ਫੋਕਸ ਕਰਨ, ਆਪਣੇ ਆਪਣੇ ਕੰਮ ਦੇ ਰਾਹੀਂ ਅੱਗੇ ਜਾਣ, ਕਿਉਂਕਿ ਅਹ, ਹਰ ਬੰਦਾ ਇਮੋਸ਼ਨਲ ਅੱਜ ਦੇ ਜ਼ਮਾਨੇ ਦੇ ਵਿੱਚ, ਕੋਈ ਦੱਸੇ ਨਾ ਦੱਸੇ, ਨ- ਕੋਈ ਵੀ ਕਿਸੇ ਨੂੰ ਕੁਝ ਬੋਲ ਦਿੰਦਾ ਤਾਂ ਦੁੱਖ ਹੁੰਦਾ ਹੈ।
ਹਾਂਜੀ।
ਤੇ ਇਹੀ ਕਹੂੰਗੀ ਕਿ ਬੇਸਿਕਲੀ ਆਰਟਿਸਟਾਂ ਨੂੰ ਸਮਝੋ ਕਿਉਂਕਿ ਇਹੀ ਕਹੂੰਗੀ।
ਬਿਲਕੁਲ ਜੀ। ਅ- ਅੱਛਾ, ਮੈਂ ਹੁਣ ਟੈ- ਸਮੇਂ ਦੀ ਘਾਟ ਆਈ, ਪਰ ਮੈਂ ਜ- ਛੇਤੀ ਨਾਲ ਨਾ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਵੀ ਤੁਸੀਂ ਜਿਹੜੀ ਆਪਣੀ ਗਾਇਕੀ ਦੇ ਨਾਲ, ਆਪਣੀ ਮਿਹਨਤ ਦੇ ਨਾਲ, ਹਨਾ ਜੀ, ਆਪਣਾ ਜੀਵਨ ਪੱਧਰ ਤਾਂ ਉੱਚਾ ਕੀਤਾ ਹੀ ਆ, ਹਨਾ, ਤੇ ਆਪਣੇ ਪਰਿਵਾਰ ਦਾ ਜਿਹੜਾ ਉਹ ਜੀਵਨ ਪੱਧਰ ਉਹ ਤਾਂ ਉੱਚਾ ਕੀਤਾ, ਪਰ ਇਸ ਦੇ ਨਾਲ ਹੀ ਜਿਹੜੀਆਂ ਲੱਖਾਂ ਕਰੋੜਾਂ ਉਹ ਕੁੜੀਆਂ ਨੇ, ਹਨਾ, ਖਾਸ ਕਰ ਗਰੀਬ ਘਰਾਂ ਦੀਆਂ, ਜਿਨ੍ਹਾਂ ਦੇ ਮਾਪੇ ਉਹਨਾਂ ਨੂੰ ਇੱਕ ਬੋਝ ਸਮਝ ਰਹੇ ਸੀ, ਉਹਨਾਂ ਲਈ ਵੀ ਤੁਸੀਂ ਉਹਨਾਂ ਦੀ ਉਹਨਾਂ ਕੁੜੀਆਂ ਦੀ, ਮੈਂ ਕਹਿੰਦਾ ਵੀ ਜਿਹੜਾ ਜੀਵਨ ਸੁਖਾਲਾ ਕਰਤਾ, ਕਿਉਂਕਿ ਉਹ ਸਮਝਦੇ ਨੇ ਕਿ ਜੇ ਅਫ਼ਸਾਨਾ ਖਾਨ ਅ, ਇੱਕ ਗਰੀਬ ਪਰਿਵਾਰ ਦੇ ਵਿੱਚੋਂ ਉੱਠ ਕੇ, ਹਨਾ, ਸਾਰੀ ਪੂਰੀ, ਮੈਂ ਕਹਿੰਦਾ ਵੀ ਕੁੱਲ ਦਾ ਸੁਧਾਰ ਕਰ ਸਕਦੀ ਆ, ਤਾਂ ਉਹਨਾਂ ਦੀਆਂ ਬੇਟੀਆਂ ਵੀ ਉਹ ਕੰਮ ਕਰ ਸਕਦੀਆਂ ਨੇ, ਹਨਾ।
ਜੀ,
ਤੇ ਇਹ ਸਾਡੇ ਦਰਸ਼ਕਾਂ ਨੂੰ ਵੀ ਬੇਨਤੀ ਹੈ ਜੀ ਤੇ ਮੁੰਡੇ ਤੇ ਕੁੜੀਆਂ ਦੇ ਵਿੱਚ ਵੀ ਕੋਈ ਫਰਕ ਨਾ ਸਮਝੋ, ਤੇ ਜੇ ਅਫ਼ਸਾਨਾ ਅਫ਼ਸਾਨਾ ਖਾਨ ਕਰ ਸਕਦੀ ਆ ਤਾਂ ਉਹਨਾਂ ਦੀਆਂ ਜਿਹੜੀਆਂ ਬੇਟੀਆਂ ਨੇ ਉਹ ਵੀ, ਹਨਾ, ਉਹਨਾਂ ਦੇ ਕੁੱਲ ਦਾ ਸੁਧਾਰ ਕਰ ਸਕਦੀਆਂ ਨੇ।
ਕੋਈ ਫਰਕ ਨਾ ਕੀਤਾ ਜਾਵੇ। ਹਾਂ, ਇਹ ਹੈ। ਉਹੀ ਹੈ। ਹਾਂਜੀ, ਮਤਲਬ ਜਿੱਦਾਂ ਆਪਣੇ ਸਾਰੇ ਇਸ ਚੱਲਦਾ ਕਿ ਮੁੰਡੇ ਚਾਹੀਦੇ ਨੇ ਤੇ ਮੁੰਡੇ ਹੀ ਸਾਰਾ ਕੁਝ ਕਰਨਗੇ, ਨਹੀਂ, ਇਹ ਇਹ ਬਿਲਕੁਲ ਯਾ ਪ੍ਰੂਫ ਕੀਤੀ ਆ।
ਉਹ ਪਰ ਤੁਸੀਂ ਗੱਲ ਸਭ ਗਾ- ਅਹ ਪੂਰੀ, ਹੈ ਨਾ ਜੀ, ਪ੍ਰੂਫ ਕਰਤੀ ਸੀ ਉਹਨਾਂ ਦੇ ਵਿੱਚ ਕੋਈ ਉਹ ਨਾ ਹੋਵੇ।
ਹਾਂਜੀ, ਤੇ ਇਹ ਹੈ ਕਿ ਕੁੜੀਆਂ ਨੂੰ ਪਿਆਰ ਕਰੋ, ਕੁੜੀਆਂ ਦੀ ਇੱਜ਼ਤ ਕਰੋ। ਅਮ, ਸਭ ਦੀਆਂ ਸਾਂਝੀਆਂ ਹੁੰਦੀਆਂ ਕੁੜੀਆਂ ਤੇ ਬਹੁਤ ਨਾਮ ਬਣਾਉਂਦੀਆਂ ਔਰ ਬੜੀਆਂ ਦਿਲੋਂ ਅਟੈਚ ਹੁੰਦੀਆਂ ਫੈਮਿਲੀ ਨਾਲ, ਜਿਹੜਾ ਵੀ ਰਿਸ਼ਤਾ ਉਹਨਾਂ ਨਾਲ ਜੁੜਦਾ, ਚਾਹੇ ਉਹ ਹਸਬੈਂਡ ਦਾ ਹੋਵੇ, ਚਾਹੇ ਉਹ ਕੋਈ ਵੀ ਕੰਮ ਹੋਵੇ।
ਬਿਲਕੁਲ ਜੀ। ਬਿਲਕੁਲ।
ਸੋ ਰਿਸਪੈਕਟ ਕਰੋ, ਕਿਉਂਕਿ ਮੇਰੀ ਨਿਗਾਹ 'ਚ ਮੈਂ ਸਮ ਟਾਈਮ ਫੀਲ ਕਰ ਫੀਲ ਕੀ ਕਰਦੀ ਹਾਂ, ਪਤਾ ਹੀ ਹੈ ਕਿ ਲਾਈਕ ਔਰਤ ਦਾ ਜਿਹੜਾ ਅਹੁਦਾ ਜਾਂ ਉਹਦਾ ਜਿਹੜਾ ਉਹਦਾ ਪਦਵੀ ਹੈ ਨਾ, ਉਹ ਬਹੁਤ ਵੱਡੀ ਹੈ, ਉਸ ਤੋਂ ਉੱਤੇ ਕੁਛ ਹੈ ਹੀ ਨਹੀਂ।
ਹਾਂਜੀ।
ਤਾਂ ਇਹੀ ਕਹੂੰਗੀ ਜੀ।
ਬਿਲਕੁਲ ਜੀ। ਤੇ ਧੰਨਵਾਦ ਜੀ ਸਾਡੇ ਪ੍ਰੋਗਰਾਮ ਦੇ ਵਿੱਚ ਆਉਣ ਲਈ, ਸਾਨੂੰ ਟਾਈਮ ਦੇਣ ਲਈ ਤੇ ਇੰਨੀਆਂ ਸੱਚੀਆਂ ਤੇ ਬੇਬਾਕ ਗੱਲਾਂ ਕਰਨ ਲਈ ਬਹੁਤ ਬਹੁਤ ਧੰਨਵਾਦ।
Thank you, thank you so much, thank you, thank you.
ਧੰਨਵਾਦ ਦੋਸਤੋ।